ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪਸ਼ਮੀਨੇ ਦੇ ਸੂਟ। ਬਹੁਤ ਸੋਹਣੇ ਸੂਟ ਨੇ, ਨਾਲ ਦੀ ਨਾਲ ਡਿਸਕਾਊਂਟ ਵੀ ਦਵਾਂਗੇ ਤੁਹਾਨੂੰ, ਠੀਕ ਹੈ। ਬਹੁਤ ਪਿਆਰੇ ਸੂਟ ਨੇ ਤੇ ਪੇਮੈਂਟ ਦਾ ਮੋਡ ਆਨਲਾਈਨ ਰਹੇਗਾ। ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਓਕੇ ਜੀ, ਤੇ ਚਲੋ ਦਿਖਾਉਂਦੇ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਬਹੁਤ ਸੋਹਣੇ ਸੂਟ ਨੇ ਤੇ ਨਾਲ ਕਰ ਦਿੱਤਾ ਹੈ ਆਪਾਂ ਡਿਸਕਾਊਂਟ। ਓਕੇ ਜੀ, ਹੈਲੋ, ਪਹਿਲਾ ਹੀ ਸੂਟ ਆਏਗਾ ਬਹੁਤ ਪਿਆਰਾ ਯੈਲੋ ਮਸਟਰਡ ਕਲਰ। ਹੈਲੋ, ਮਸਟਰਡ colour ਦਾ ਸੂਟ ਆਏਗਾ ਬਹੁਤ ਪਿਆਰਾ, ਇਹਦੇ ਉੱਪਰ ਪਿਓਰ ਕਸ਼ਮੀਰੀ ਵਰਕ ਹੋਇਆ ਹੈ। ਹੈਲੋ ਜੀ, ਪਿਓਰ ਦਾ ਸੂਟ ਹੈ, ਕਸ਼ਮੀਰੀ ਵਰਕ ਮਿਲੇਗਾ। ਇਹ ਵਾਲਾ ਕਲਰ ਹੈ ਇਹਦਾ ਮਸਟਰਡ। ਓਕੇ, ਵਿੱਚ ਵਿੱਚ ਤੁਹਾਨੂੰ ਬੂਟੀਆਂ ਮਿਲਣਗੀਆਂ। ਘੇਰੇ ਦੇ ਉੱਪਰ ਤੁਹਾਨੂੰ ਮਿਲੇਗਾ ਜੀ ਬਹੁਤ ਸੋਹਣਾ ਬਾਰਡਰ ਤੇ ਲੈਂਥ ਆਏਗੀ ਇਹਦੀ 45, ਘੇਰਾ ਆਏਗਾ 26 ਇੰਚ। ਜਿਨ੍ਹਾਂ ਦੀ ਲੰਬਾਈ ਘੱਟ ਹੋਏਗੀ, ਉਹ ਇਹਨੂੰ ਘੇਰੇ ਪੱਟੀ ਨੂੰ ਕਟਾ ਕੇ ਉੱਪਰ ਲਵਾ ਸਕਦੇ ਨੇ। ਜਿਨ੍ਹਾਂ ਦੀ ਲੰਬਾਈ ਇੰਨੀ ਹੋਏਗੀ ਤੇ ਫਿਰ ਉਹਨਾਂ ਵਾਸਤੇ ਤੇ ਬਹੁਤ ਹੀ ਵਧੀਆ ਗੱਲ ਹੈ। ਹੈਲੋ ਜੀ, ਇਹ ਆ ਗਿਆ ਪਹਿਲਾ ਕਲਰ, ਇੱਕ ਨੰਬਰ ਸੂਟ ਹੋ ਗਿਆ ਮਸਟਰਡ ਕਲਰ। ਇਹਦੇ ਨਾਲ ਤੁਹਾਨੂੰ ਮਿਲੇਗਾ ਸਟਾਲ। ਹੈਲੋ ਜੀ, ਸਟਾਲ ਦਿਖਾ ਦਿੰਨੇ ਆ ਤੁਹਾਨੂੰ, ਬਹੁਤ ਸੋਹਣਾ ਸਟਾਲ ਮਿਲੇਗਾ। ਸਟਾਲ ਦੇ ਉੱਪਰ ਵਰਕ ਚੈੱਕ ਕਰੋ, ਕਿੰਨਾ ਸੋਹਣਾ ਵਰਕ ਆ, ਸਾਰਾ ਬਹੁਤ ਬਰੀਕੀ ਦਾ ਕੰਮ ਹੋਇਆ। ਇੱਧਰ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਮਿਲੇਗੀ। ਇਹ ਵੇਖੋ, ਇਹ ਸਾਰਾ ਵਰਕ ਹੈ, ਠੀਕ ਹੈ। ਦੋਨੋਂ ਸਾਈਡ ਸਟਾਲ ਦੇ ਇਵੇਂ ਹੀ ਆਣਗੇ। ਇਹ ਸਟਾਲ ਤੁਸੀਂ ਇਕੱਲੇ ਵੀ ਕੈਰੀ ਕਰ ਸਕਦੇ ਹੋ, ਕਿਸੇ ਸੂਟ ਨਾਲ, ਜੀਨ ਨਾਲ, ਜਿਵੇਂ ਵੀ ਤੁਹਾਡੀ ਚੁਆਇਸ ਆ, ਉਵੇਂ ਕੈਰੀ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਸੂਟ ਲੱਗੇਗਾ। ਇਹ ਲਓ ਜੀ, ਠੀਕ ਹੈ ਜੀ, ਬਹੁਤ ਪਿਆਰਾ ਸੂਟ ਲੱਗੇਗਾ। ਲਓ ਜੀ, ਠੀਕ ਹੈ। ਪ੍ਰਾਈਸ ਲੱਗੇਗਾ ਜੀ ਇਹ ਸੂਟ ਦਾ 2850 ਦਾ ਐਕਚੁਅਲ ਪ੍ਰਾਈਸ ਆ। ਹੈਲੋ ਜੀ, 2850 ਇਹਦਾ ਪ੍ਰਾਈਸ ਹੈ। ਅੱਜ ਦੀ ਅੱਜ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 2700 ਰੁਪਏ 'ਚ, ਠੀਕ ਹੈ। 2700 ਰੁਪਏ ਦੇ ਵਿੱਚ ਸੂਟ ਮਿਲੇਗਾ ਤੁਹਾਨੂੰ, ਕੋਈ ਐਕਸਟਰਾ ਸ਼ਿਪਿੰਗ ਚਾਰਜ ਨਹੀਂ ਦੇਣੇ ਪੈਣਗੇ, ਸਿਰਫ ਤੇ ਸਿਰਫ 2700 ਦੇ ਵਿੱਚ ਸੂਟ ਮਿਲੇਗਾ, ਠੀਕ ਹੈ। ਹੈਲੋ ਜੀ, ਇਹਦਾ ਅਗਲਾ ਕਲਰ ਤੁਹਾਨੂੰ ਦਿਖਾਉਣੀ, ਬਹੁਤ ਸੋਹਣੇ ਕਲਰ ਨੇ ਇਹਦੇ। ਪਿਓਰ ਦਾ ਸੂਟ ਆ, ਲਾਈਨਿੰਗ ਲੱਗੇਗੀ ਇਹਨੂੰ, ਠੀਕ ਹੈ। ਜਿਹੜੇ ਵੀ ਪ੍ਰੀਮੀਅਮ ਕੁਆਲਿਟੀ ਜਿਹੜੇ ਲਾਈਕ ਕਰਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਹਾਂ ਜਦੋਂ ਸੂਟ ਪਾਈਏ ਤੇ ਕਿਵੇਂ ਦੀ ਲੁੱਕ ਲੱਗਦੀ ਹੈ, ਇਹੋ ਜਿਹੇ ਸੂਟ ਪਾ ਕੇ ਬਹੁਤ ਸੋਹਣੀ ਆਪਣੇ ਆਪ ਨੂੰ ਵੀ ਫੀਲ ਵਧੀਆ ਆਉਂਦੀ ਹੈ ਨਾ। ਪਿਓਰ ਦੇ ਸੂਟ ਆਪਾਂ ਸਰਦੀਆਂ ਵਿੱਚ ਕਿਤੇ ਫੰਕਸ਼ਨ ਜਾਣਾ ਹੈ, ਪ੍ਰੋਗਰਾਮ ਜਾਣਾ ਹੈ ਤੇ ਬਹੁਤ ਸੋਹਣਾ ਪੀਸ ਹੈ। ਐ ਲਓ ਜੀ, ਚੈੱਕ ਕਰੋ, ਠੀਕ ਹੈ। ਇਹ ਕਲਰ ਆ ਗਿਆ ਜੀ ਆਫ ਵਾਈਟ, ਕਰੀਮ ਕਲਰ ਆ, ਸੈਲਫ ਪ੍ਰਿੰਟ ਸਾਰਿਆਂ ਦੇ ਵਿੱਚ ਆਏਗਾ, ਠੀਕ ਹੈ। ਪਿਓਰ ਦਾ ਲਾਈਟ weight suit ਆ। ਇਹਨੂੰ ਉਤਾਰਦਾ ਮੈਂ। ਹੈਲੋ ਜੀ, ਪਿਓਰ ਦਾ ਲਾਈਟ weight suit ਆਏਗਾ, ਸਾਰਿਆਂ ਦੀ ਲੰਬਾਈ ਵਗੈਰਾ ਸੇਮ ਹੋਏਗੀ, ਐਮਬ੍ਰੋਇਡਰੀ ਵਰਕ ਸੇਮ ਹੋਏਗਾ, ਬਸ ਕਲਰ ਅਲੱਗ-ਅਲੱਗ ਹੋਣਗੇ। ਕਲਰ ਤੁਹਾਨੂੰ ਦਿਖਾ ਦਿੰਨੇ ਆ। ਐ ਲਓ ਜੀ, ਠੀਕ ਹੈ, ਬਹੁਤ ਸੋਹਣਾ ਸੂਟ ਹੈ, ਪ੍ਰਾਈਸ 2700 ਲੱਗੇਗਾ। ਪਿਓਰ ਦਾ ਸੂਟ ਹੈ, ਜਿਹੜਾ ਮਰਜ਼ੀ ਲਵੇ, ਚਾਹੇ ਕੁੜੀਆਂ ਲੈ ਲਓ, ਚਾਹੇ ਬੀਬੀਆਂ ਲੈ ਲਓ, ਆਂਟੀਆਂ ਲੈ ਲਓ, ਆਪਣੀਆਂ ਦਾਦੀਆਂ ਨਾਨੀਆਂ ਵਾਸਤੇ ਲੈ ਲਓ, ਬਹੁਤ ਹੀ ਸੋਹਣਾ ਲੱਗੇਗਾ ਸੂਟ ਹੈ, ਠੀਕ ਹੈ ਜੀ। ਪ੍ਰਾਈਸ 2700 ਰੁਪਏ ਲੱਗੇਗਾ, ਪਿਓਰ ਦਾ ਸੂਟ ਹੈ। ਇਹ ਚੀਜ਼ਾਂ ਆਮਤੌਰ ਵੱਡੀਆਂ ਦੁਕਾਨਾਂ, ਵੱਡੇ ਸ਼ੋਰੂਮਾਂ ਦੇ ਵਿੱਚ ਤੁਹਾਨੂੰ 4000, 5000 ਤੋਂ ਘੱਟ ਕਿਤੇ ਇਹ ਸੂਟ ਨਹੀਂ ਮਿਲੇਗਾ। ਸਿਰਫ Ravinder fabric ਤੇ ਮਿਲੇਗਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਹੈਲੋ, ਇਹ ਕੱਲਾ ਜਿਹੜਾ ਸਟਾਲ ਹੀ ਇਹਦੇ ਨਾਲ ਲੱਗਾ ਹੋਇਆ ਨਾ, ਇਹ 2000, 2500 ਤੋਂ, ਮਤਲਬ 2000 ਤੇ ਬਹੁਤ ਘੱਟ ਆ ਪ੍ਰਾਈਸ ਹੈ, ਤਾਂ 2500 ਤੱਕ ਇਹਦਾ ਪ੍ਰਾਈਸ ਲੱਗੇਗਾ ਸਟਾਲ ਦਾ ਹੀ। ਇਹ ਲਓ ਜੀ, ਠੀਕ ਹੈ। ਇਹ ਕਲਰ ਬਹੁਤ ਸੋਹਣਾ ਪਸ਼ਮੀਨਾ ਵਾਲਾ ਕਲਰ ਹੈ, ਇੱਥੋਂ ਦਿਖੇਗਾ ਕਲਰ, ਪਸ਼ਮੀਨਾ ਕਲਰ, ਜਿਹੜਾ ਲੋਈਆਂ ਵਾਲਾ ਕਲਰ ਹੁੰਦਾ ਨਾ, ਐਵੇਂ ਦਾ ਕਲਰ ਬਹੁਤ ਸੋਹਣਾ, ਵੇਖ ਕੇ ਹੀ ਗਰਮ ਜਿਹੀ ਵਾਈਬ ਆਉਂਦੀ ਹੈ। ਪਰ ਇਹ ਪਿਓਰ ਦਾ ਸੂਟ ਹੈ, ਲਾਈਟ ਵੇਟ ਸੂਟ ਹੈ। ਜਿਵੇਂ ਪਿਓਰ, ਜਿੰਨਾ ਆਪਾਂ ਪਿਓਰ ਕੱਪੜਾ ਲੈਂਦੇ ਜਾਈਏ, ਉਨਾ ਹੀ ਉਹ ਪਤਲਾ ਹੁੰਦਾ ਜਾਂਦਾ ਹੈ। ਇਹ ਵੀ ਕੱਪੜਾ ਜਿਹੜਾ ਹੈ ਪਤਲਾ ਹੈ, ਠੀਕ ਹੈ। ਇਹ ਲਓ ਜੀ, ਬਹੁਤ ਸੋਹਣਾ ਵਰਕ ਹੋਇਆ ਇਹਦੇ ਤੇ। ਇਹ ਲਓ, ਤੇ ਇਹ ਆ ਗਿਆ ਇਹਦੇ ਨਾਲ ਸ਼ਾਲ। ਲਓ ਜੀ, ਠੀਕ ਹੈ। ਤੇ ਪ੍ਰਾਈਸ ਸੇਮ ਰਹੇਗਾ 2700 ਰੁਪਏ। ਇਹਦਾ ਤੀਸਰਾ ਕਲਰ ਸੀਗਾ। ਚੌਥਾ ਕਲਰ ਦਿਖਾਉਣੇ ਤੁਹਾਨੂੰ ਇਹਦੇ ਵਿੱਚ, ਰੈੱਡ ਕਲਰ। ਇਹ ਲਓ ਜੀ, ਠੀਕ ਹੈ, ਬਹੁਤ ਸੋਹਣਾ ਬਣਿਆ ਹੈ। ਕਿਸੇ ਵੀ ਭੈਣ ਨੇ ਲੈਣਾ ਹੋਏ ਤੇ ਬਹੁਤ ਹੀ ਸੋਹਣਾ ਲੱਗੇਗਾ। ਇੱਕ ਤੇ ਆਫਰ, ਇੱਕ ਕਲਰ ਇੰਨੇ ਸੋਹਣੇ, ਇੱਕ ਪਿਓਰ ਦੇ ਸੂਟ, ਠੀਕ ਹੈ, ਤੇ ਉੱਪਰੋਂ ਸੀਜ਼ਨ ਦੇ ਲਾਸਟ ਤੇ ਮਿਲ ਰਹੇ ਨੇ। ਤੁਸੀਂ ਇਹਨਾਂ ਨੂੰ ਬਿਨਾਂ ਕੋਟੀ ਤੋਂ ਪਾਓਗੇ ਤੇ ਲੁੱਕ ਕਿਆ ਹੀ ਬਣੇਗੀ, ਕਿਉਂਕਿ ਅਜੇ ਠੰਡ ਬਹੁਤ ਹੈ। ਇਹ ਲਓ ਜੀ, ਇਹ ਲਓ, ਪ੍ਰਾਈਸ 2700 ਰੁਪਇਆ। ਕਲਰ ਰੈੱਡ ਮੇਰੇ ਇਹਦੇ ਨਾਲ ਪੂਰਾ ਮੈਚ ਕਰ ਰਿਹਾ ਹੈ। ਲਓ ਜੀ, ਨੈਕਸਟ ਆ ਗਿਆ ਬਹੁਤ ਸੋਹਣਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਹੈ। ਇਹ ਲਓ ਜੀ, ਬਹੁਤ ਸੋਹਣਾ ਤੇ ਸੋਬਰ ਜਿਹੇ ਸੂਟ ਨੇ ਸਰਦਾਰਨੀਆਂ ਵਾਲੇ, ਠੀਕ ਹੈ, ਸਰਦਾਰਨੀਆਂ ਵਾਲੇ ਸੂਟ ਨੇ। ਇਹ ਲਓ ਜੀ, ਕਲਰ ਆ ਗਿਆ ਇਹ ਵਾਲਾ ਗ੍ਰੀਨ, ਠੀਕ ਹੈ, ਪ੍ਰਾਈਸ ਸੇਮ 2700 ਰੁਪਏ। ਔਰ ਲਾਸਟ ਕਲਰ ਇੰਨਾ ਸੋਹਣਾ ਪਿੰਕ ਕਲਰ ਆ, ਔਰ ਇਹਦੇ ਉੱਪਰ ਵਰਕ ਵੀ ਇੰਨਾ ਕੁ ਜੱਚ ਰਿਹਾ ਹੈ ਨਾ ਗ੍ਰੇ ਕਲਰ ਦਾ। ਲਓ ਜੀ, ਬਹੁਤ ਹੀ ਸੋਹਣਾ ਜੱਚ ਰਿਹਾ ਹੈ ਕਲਰ, ਠੀਕ ਹੈ। ਲੈਂਥ ਵਗੈਰਾ ਤੁਹਾਨੂੰ ਮੈਂ ਦੱਸ ਦਿੱਤੀ ਹੋਈ ਹੈ। ਤੇ ਇਹ ਆ ਗਿਆ ਗ੍ਰੇ ਕਲਰ, ਇਹਦੇ ਉੱਪਰ ਪੀਚ ਕਲਰ, ਪੀਚ ਪਿੰਕ ਕਲਰ, ਉੱਪਰ ਗ੍ਰੇ ਕਲਰ ਦਾ ਐਮਬ੍ਰੋਇਡਰੀ ਵਰਕ ਆਏਗਾ, ਬਹੁਤ ਸੋਹਣਾ। ਪ੍ਰਾਈਸ ਲੱਗੇਗਾ ਜੀ ਓਨਲੀ 2700 ਰੁਪਏ। ਇਹ ਆਪਣਾ ਪਹਿਲਾ ਚਾਰਟ ਸੀਗਾ ਜਿਹਦੇ ਆਪਾਂ ਸਾਰੇ ਤੁਹਾਨੂੰ ਕਲਰ ਦਿਖਾ ਦਿੱਤੇ ਆ, ਤੇ ਖੋਲ ਕੇ ਤਾਂ ਦਿਖਾਏ ਆ ਤਾਂ ਜੋ ਤੁਹਾਨੂੰ ਹਰ ਕਲਰ ਦੀ ਗ੍ਰੇਸ ਦਿਖ ਜਾਏ, ਠੀਕ ਹੈ। ਨੈਕਸਟ ਤੁਹਾਨੂੰ ਦਿਖਾਉਣੀ ਆ ਪਿਓਰ ਪਸ਼ਮੀਨਾ ਦੇ ਵਿੱਚ, ਪਿਓਰ ਪਸ਼ਮੀਨਾ ਸਪਨ ਆ, ਬਹੁਤ ਸੋਹਣਾ ਕੱਪੜਾ, ਠੀਕ ਹੈ। ਇਹ ਲਓ, ਔਰ ਇਹਦੀ ਡਿਜ਼ਾਈਨਿੰਗ ਵੀ ਸੁਪਰ ਆ। ਆਪਾਂ ਸਾਰੀ ਸਰਦੀ ਵੀ ਇਹਦੇ ਨਾਲ ਦੇ ਕਾਫੀ ਸੂਟ ਸੇਲ ਕੀਤੇ ਆ, ਬਹੁਤ ਸੋਹਣੇ। ਜਿਹੜੀਆਂ ਬੀਬੀਆਂ ਭੈਣਾਂ ਨੂੰ ਚਾਹੀਦੇ ਆ ਨਾ ਭਾਰੀ ਸੂਟ, ਜਿਹੜੀਆਂ ਕਹਿ ਦਿੰਦੀਆਂ ਸਾਨੂੰ ਨਿੱਘੇ ਸੂਟ ਚਾਹੀਦੇ ਨੇ, ਅਸੀਂ ਲਾਈਨਿੰਗ ਵੀ ਨਹੀਂ ਲਗਵਾਉਣੀ, ਇਹ ਉਹਨਾਂ ਵਾਸਤੇ ਸੂਟ ਹੈ। ਲਓ ਜੀ, ਠੀਕ ਹੈ, ਇਹ ਸਾਰਾ ਕਾਨੀ ਦਾ ਸੂਟ ਹੈ, ਠੀਕ ਹੈ। ਇਹ ਲਓ, ਅੰਦਰ ਤੁਹਾਨੂੰ ਦਿਖੇਗਾ ਜਿਸ ਤਰ੍ਹਾਂ ਹੱਥ ਦੀ ਖੱਡੀ ਨਾਲ ਬਣੇ ਹੋਏ ਸੂਟ ਹੁੰਦੇ ਆ ਨਾ, ਇਵੇਂ ਸਾਰਾ ਕਾਨੀ ਦਾ ਸੂਟ ਹੋਏਗਾ। ਡਿਜ਼ਾਈਨ ਪਹਿਲਾਂ ਤੇ ਚੈੱਕ ਕਰੋ, ਬਹੁਤ ਸੋਹਣਾ। ਕਲਰ ਆ ਗਿਆ ਬਲੈਕ, ਵਿੱਚ ਵਿੱਚ ਤੁਹਾਨੂੰ ਬੂਟੀ ਮਿਲੂਗੀ ਬਹੁਤ ਸੋਹਣੀ। ਔਰ ਸਾਈਡ ਤੇ ਇਹ ਜਿਹੜਾ ਤੁਹਾਨੂੰ ਮਿਲੇਗਾ ਨਾ ਬਾਰਡਰ, ਇਹ ਤੁਸੀਂ ਆਪਣੀਆਂ ਚਾਕਾਂ ਤੇ ਲਗਾ ਸਕਦੇ ਹੋ, ਪੌਂਚੇ ਤੇ ਲਗਾ ਸਕਦੇ ਹੋ, ਠੀਕ ਹੈ। ਤੇ ਘੇਰਾ ਆਏਗਾ ਇਹਦਾ ਐਵੇਂ, ਠੀਕ ਹੈ। ਔਰ ਜਿੰਨਾ ਮਰਜ਼ੀ ਖੁੱਲਾ ਡੁੱਲਾ ਘੇਰਾ ਬਣਾਓ, ਚਾਹੇ ਤੁਸੀਂ 25 ਬਣਾਓ, 30 ਬਣਾਓ, ਸਭ ਦਾ ਸੂਟ ਖੁੱਲਾ ਡੁੱਲਾ ਬਣੇਗਾ, ਠੀਕ ਹੈ, ਕਿਉਂ ਜੇ ਉਹਦੇ ਬਾਜੂ ਜਿਹੜੀ ਅਲੱਗ ਸਾਈਡ ਅਲੱਗ ਦਿੱਤੀਆਂ ਹੋਈਆਂ। ਇਹ ਤੁਸੀਂ ਆਪਣੀਆਂ ਪੌਂਚੇ ਤੇ ਲਿਆ ਸਕਦੇ ਹੋ, ਬਾਹਾਂ ਤੇ ਲਿਆ ਸਕਦੇ ਹੋ, ਠੀਕ ਹੈ। ਇਹ ਇਹਦਾ ਦਿੱਤਾ ਹੋਇਆ ਬੈਕ ਸਾਈਡ ਤੇ ਇਹ ਇਹਦੀਆਂ ਬਾਜੂ ਦਿੱਤੀਆਂ ਹੋਈਆਂ ਨੇ, ਠੀਕ ਹੈ, ਇੱਧਰ ਅਲੱਗ ਤੋਂ। ਓਕੇ, ਬੈਕ ਸਾਈਡ ਵੀ ਤੁਹਾਨੂੰ ਬਾਰਡਰ ਮਿਲੇਗਾ। ਕਲਰ ਆ ਗਿਆ ਬਲੈਕ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਆ ਔਰ ਬਹੁਤ ਸੋਹਣਾ ਖਿੜਿਆ ਖਿੜਿਆ ਸੂਟ ਆ। ਇਹ ਆ ਗਈ ਇਹਦੇ ਨਾਲ ਸਪਨ ਦੀ ਬਾਟਮ, ਸਪਨ ਨਹੀਂ, ਸੌਰੀ, ਪਸ਼ਮੀਨੇ ਦੀ ਬਾਟਮ, ਵਧੀਆ ਪਸ਼ਮੀਨੇ ਦੀ ਬਾਟਮ, ਠੀਕ ਹੈ। ਤੇ ਇਹ ਆ ਗਿਆ ਇਹਦਾ ਸਟਾਲ। ਸਟਾਲ ਚੈੱਕ ਕਰਨਾ ਇਹਦਾ, ਇੰਨਾ ਪਿਆਰਾ ਸਟਾਲ ਹੈ। ਲਓ ਜੀ, ਓਕੇ, ਬਹੁਤ ਹੀ ਸੋਹਣਾ, ਬਹੁਤ ਐਲੀਗੈਂਟ। ਲਓ ਜੀ, ਬਹੁਤ ਸੋਹਣਾ ਸਟਾਲ ਹੈ, ਕਾਫੀ ਲੰਬਾ ਵੀ ਆ, ਸੋਹਣਾ ਵੀ ਆ। ਇਹਨੂੰ ਤੁਸੀਂ ਜਿੰਨਾ ਚਿਰ ਚਾਹੋ ਸੂਟ ਨਾਲ ਯੂਜ਼ ਕਰੋ, ਅਲੱਗ ਤੋਂ ਯੂਜ਼ ਕਰੋ, ਠੀਕ ਹੈ। ਫਿਰ ਤੁਸੀਂ ਇਹਦਾ ਟੌਪ ਵਗੈਰਾ ਜਾਂ ਕੋਈ ਕੁੜਤਾ ਵਗੈਰਾ ਵੀ ਬਣਾ ਸਕਦੇ ਹੋ। ਇੰਨਾ ਸੋਹਣੀ ਚੀਜ਼ ਆ, ਠੀਕ ਹੈ, ਡਬਲ ਫਾਇਦਾ ਦੇਣ ਵਾਲੀ ਚੀਜ਼ ਆ ਤੁਹਾਨੂੰ। ਓਕੇ, ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਇਹ ਸੂਟ ਦਾ 2250 ਹੈ, ਪਰ ਅੱਜ ਡਿਸਕਾਊਂਟ ਕਰ ਦਿੱਤਾ ਹੋਇਆ ਹੈ ਸੂਟ ਦੇ ਉੱਪਰ ਵੀ। ਇਹਦਾ ਪ੍ਰਾਈਸ ਤੁਹਾਨੂੰ ਮਿਲੇਗਾ 2050 ਰੁਪਏ, ਠੀਕ ਹੈ, 2050 ਰੁਪਏ ਇਸ ਸੂਟ ਦਾ ਪ੍ਰਾਈਸ ਮਿਲੇਗਾ। ਬਹੁਤ ਸੋਹਣਾ ਜੈਡ ਬਲੈਕ ਕਲਰ ਹੈ, ਪਿਓਰ ਦਾ ਸੂਟ ਹੈ, ਪਸ਼ਮੀਨੇ ਦਾ। ਇਹ ਲਓ ਜੀ, ਕਲਰ ਆ ਗਿਆ ਬਲੈਕ। ਨੈਕਸਟ ਕਲਰ ਆ ਗਿਆ, ਇਹ ਨਾ ਜਿਸ ਤਰ੍ਹਾਂ ਰਾਮਟੈਕਸ ਪਸ਼ਮੀਨਾ ਹੁੰਦਾ ਨਾ, ਉਵੇਂ ਦਾ ਪਸ਼ਮੀਨਾ ਹੈ ਸੇਮ ਰਾਮਟੈਕਸ ਪਸ਼ਮੀਨੇ ਨਾਲ। ਲਓ ਜੀ, ਇਹ ਕਲਰ ਆ ਗਿਆ ਮਸਟਰਡ। ਮਸਟਰਡ ਦੀ ਹੁਣ ਤੁਸੀਂ ਗ੍ਰੇਸ ਚੈੱਕ ਕਰੋ ਕਿ ਮਸਟਰਡ ਕਿੰਨਾ ਸੋਹਣਾ ਲੱਗ ਰਿਹਾ ਵਾ। ਜਿਹੜਾ ਕੈਮਰੇ 'ਚ ਆ ਰਿਹਾ ਨਾ ਤਿੱਖਾ ਜਿਹਾ ਰੰਗ ਹੈ, ਤਿੱਖਾ ਜਿਹਾ ਰੰਗ ਨਹੀਂ ਹੈ, ਬਹੁਤ ਹੀ ਸੋਹਣਾ ਕਲਰ ਆ। ਓਕੇ, ਇਹ ਲਓ, ਠੀਕ ਹੈ। ਤੇ ਇਹ ਆ ਗਿਆ ਮਸਟਰਡ ਕਲਰ। ਲਓ ਜੀ, ਓਕੇ, ਇਹਦੇ ਨਾਲ ਤੁਹਾਨੂੰ ਮਿਲੂਗੀ ਮਸਟਰਡ ਪਿਓਰ ਪਸ਼ਮੀਨਾ ਦੀ ਬਾਟਮ ਤੇ ਨਾਲ ਮਿਲੇਗਾ ਸਟਾਲ, ਸੇਮ ਹੀ ਹੋਏਗਾ ਐਜ਼ it. ਆਹ ਲਓ ਜੀ, ਓਕੇ, ਤੇ ਪ੍ਰਾਈਸ ਵੀ ਸੇਮ ਹੀ ਹੋਏਗਾ, 2050 ਰੁਪਏ ਇਹ ਸੂਟ ਦਾ ਪ੍ਰਾਈਸ ਲੱਗੇਗਾ। ਫਟਾਫਟ ਖਰੀਦਦੇ ਜਾਓ, ਠੀਕ ਹੈ। ਆ ਲਓ ਜੀ, ਇਹ ਮਸਟਰਡ ਕਲਰ, ਓਕੇ, ਤੇ ਇਹ ਰਿਹਾ ਇਹਦਾ ਅਗਲਾ ਕਲਰ। ਅਗਲਾ ਕਲਰ ਆ ਗਿਆ ਜੀ ਇਹਦਾ ਨੇਵੀ ਬਲੂ। ਆ ਲਓ, ਨੇਵੀ ਬਲੂ ਕਲਰ, ਠੀਕ ਹੈ। ਸਭ ਦਾ ਖੁੱਲਾ ਡੁੱਲਾ ਬਣੇਗਾ ਸੂਟ। ਤੇ ਮੈਂ ਇੱਕ ਵਾਰੀ ਨਾ ਬਾਟਮ ਦੀ ਵੀ ਮਿਣਤੀ ਕਰਕੇ ਦੱਸਦੀ ਆ। ਕਈਆਂ ਭੈਣਾਂ ਨੂੰ ਇਹ ਨੀਡ ਹੁੰਦੀ ਹੈ ਕਿ ਸਾਨੂੰ ਚਾਹੀਦਾ ਏ 3 ਮੀਟਰ ਸਲਵਾਰ ਵਾਲਾ, ਤੇ ਆਪਾਂ ਇਹਦੀ ਮਿਣਤੀ ਕਰਦੇ ਹਾਂ ਕਿ 2.5 ਮੀਟਰ ਹੈ ਕਿ 3 ਮੀਟਰ ਹੈ, ਠੀਕ ਹੈ। ਇਹ ਲਓ, ਇਹ ਆ ਗਈ ਨੇਵੀ ਬਲੂ ਕਲਰ ਦੀ ਲੁੱਕ। ਲੁੱਕ ਚੈੱਕ ਕਰ ਲਓ, ਬਹੁਤ ਪਿਆਰੀ ਲੁੱਕ ਆਏਗੀ, ਨੇਵੀ ਬਲੂ ਕਲਰ। ਇਹ ਲਓ ਜੀ, ਮੈਂ ਤੁਹਾਨੂੰ ਐਵੇਂ ਹੀ ਦਿਖਾ ਦਿੰਨੀ ਹਾਂ, ਠੀਕ ਹੈ, ਨੇਵੀ ਬਲੂ ਕਲਰ।
ਇਹ ਆ ਗਿਆ ਇਹਦਾ ਕਾਨੀ ਪਸ਼ਮੀਨਾ ਸ਼ਾਲ, ਸਟਾਲ। ਦੇਖੋ, ਓਕੇ, ਪੂਰਾ ਕਾਨੀ ਦਾ ਕੰਮ ਆ। ਠੀਕ ਹੈ, ਇਹ ਲਓ ਜੀ, ਓਕੇ, ਬਹੁਤ ਸੋਹਣਾ ਪੀਸ ਹੈ, ਯੂਨੀਕ ਪੀਸ ਆ, ਅਲੱਗ ਤੋਂ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਆਪਾਂ ਸਲਵਾਰ ਦੀ ਮਿਣਤੀ ਵੀ ਕਰਕੇ ਦੇਖ ਲੈਂਦੇ ਆ। 2.5 ਮੀਟਰ ਸਲਵਾਰ ਆਏਗੀ, ਠੀਕ ਹੈ, 3 ਮੀਟਰ ਨਹੀਂ ਆਏਗੀ, 2.5 ਮੀਟਰ ਸਲਵਾਰ ਆਏਗੀ। ਪ੍ਰਾਈਸ 2050 ਲੱਗੇਗਾ। ਇਹ ਲਓ, ਅਗਲਾ ਕਲਰ ਆ ਗਿਆ ਜੀ, ਬਹੁਤ ਸੋਹਣਾ ਵਾਈਨ ਕਲਰ। ਇਹ ਲਓ, ਇਹ ਆ ਗਿਆ ਵਾਈਨ ਕਲਰ, ਠੀਕ ਹੈ, ਬਹੁਤ, ਆ ਲਓ ਜੀ, ਠੀਕ ਹੈ, ਬਹੁਤ ਸੋਹਣਾ ਕਲਰ ਆ ਤੇ ਡਿਜ਼ਾਈਨ ਤੇ ਸੁਪਰ ਹੈ ਹੀ ਆ ਔਰ ਲੁੱਕ ਵਾਈਜ਼ ਵੀ ਬਹੁਤ ਸੋਹਣਾ ਸੂਟ ਆ, ਠੀਕ ਹੈ। ਪੂਰੀ ਗੱਲਬਾਤ ਐਂਡ ਆ ਸੂਟ ਦੀ, ਠੀਕ ਹੈ, ਹਾਂਜੀ, ਓਕੇ ਜੀ। ਤੇ ਲੈਂਥ ਫੁੱਲ ਆਊਗੀ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹੋ, ਫੁੱਲ ਲੈਂਥ ਵਾਲਾ ਆਏਗਾ, ਠੀਕ ਹੈ, 45 ਲੈਂਥ ਹੋਏਗੀ ਇਹਦੀ ਵੀ। ਓਕੇ, ਇਹ ਆਏਗਾ ਇਹਦੇ ਨਾਲ ਸਟਾਲ, ਠੀਕ ਹੈ, ਓਕੇ, ਤੇ ਇਹਦਾ ਪ੍ਰਾਈਸ ਵੀ 2050 ਲੱਗੇਗਾ। ਇਹ ਆ ਗਿਆ ਇਹਦੇ ਵਿੱਚ ਗ੍ਰੇ ਕਲਰ, ਠੀਕ ਹੈ, ਇਹ ਆ ਗਿਆ ਗ੍ਰੇ ਕਲਰ। ਓਕੇ ਜੀ, ਇਹਦਾ ਗ੍ਰੇ ਕਲਰ ਆ ਗਿਆ, ਬਹੁਤ ਸੋਹਣਾ ਸੀਮੈਂਟ ਗ੍ਰੇ ਕਲਰ ਆ। ਪ੍ਰਾਈਸ ਲੱਗੇਗਾ ਜੀ 2050 ਰੁਪਏ। ਹਰ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਔਰ ਵੇਅਰ ਕੀਤੇ ਦੀ ਲੁੱਕ ਬਹੁਤ ਪਿਆਰੀ ਆਏਗੀ, ਕਿਉਂਕਿ ਪ੍ਰੀਮੀਅਮ ਕੁਆਲਿਟੀ ਦੇ ਸੂਟ ਹੈ ਤੇ ਤੁਸੀਂ ਤੇ ਖੁਦ ਪ੍ਰੀਮੀਅਮ ਹੋ, ਤੇ ਜਦੋਂ ਇਹ ਸੂਟ ਤੇ ਦੋ ਪਲੱਸ ਪਲੱਸ, ਫਿਰ ਤੇ ਬਹੁਤ ਹੀ ਸੋਹਣੇ ਪਲੱਸ ਪੁਆਇੰਟ ਹੋ ਜਾਣੇ ਨੇ। ਜਦੋਂ ਤੁਸੀਂ ਵੀ ਸੋਹਣੇ ਹੋ ਤੇ ਸੂਟ ਵੀ ਸੋਹਣਾ ਪਾਓਗੇ ਤੇ ਫਿਰ ਤੇ ਕਿਆ ਹੀ ਬਾਤਾਂ ਹੋ ਜਾਣੀਆਂ ਨੇ। ਠੀਕ ਹੈ, ਹੈਲੋ ਜੀ, ਓਕੇ। ਹਾਂਜੀ, ਨੈਕਸਟ ਆ ਗਿਆ ਆਪਣਾ ਇਹਦੇ ਵਿੱਚ ਪਿੰਕ ਕਲਰ, ਠੀਕ ਹੈ। ਹੈਲੋ, ਕਲਰ ਆ ਗਿਆ ਪਿੰਕ, ਬਹੁਤ ਸੋਹਣਾ, ਠੀਕ ਹੈ। ਤੇ ਸੇਮ ਹੀ ਆਏਗਾ ਐਜ਼ it, ਤੇ ਨਾਲ ਸਟਾਲਸ ਵਗੈਰਾ ਸਭ ਕੁਝ ਸੇਮ ਆਏਗਾ। ਬਹੁਤ ਸੋਹਣਾ ਸੂਟ ਹੈ, ਪ੍ਰਾਈਸ ਵੀ ਸੇਮ ਹੀ ਰਹੇਗਾ ਔਰ ਕਲਰ ਬਹੁਤ ਪਿਆਰਾ ਲੱਗ ਰਿਹਾ ਹੈ। 2050 ਦਾ ਪ੍ਰਾਈਸ ਰਹੇਗਾ। ਆਹ ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ, ਇਹਦੇ ਵਿੱਚ ਹੀ ਇੱਕ ਹੋਰ ਡਿਜ਼ਾਈਨ ਆਏਗਾ। ਆਹ ਲਓ, ਪਿਓਰ ਰਾਮਟੈਕਸ ਪਸ਼ਮੀਨਾ। ਆਹ ਲਓ ਜੀ, ਰਾਮਟੈਕਸ ਤੇ ਪਸ਼ਮੀਨੇ ਵਾਂਗੂ ਇਹਦੇ ਉੱਪਰ ਕੋਈ ਸਟੈਂਪ ਨਹੀਂ ਲੱਗੀ ਹੋਈ, ਕਿਉਂਕਿ ਰਾਮਟੈਕਸ ਪਸ਼ਮੀਨਾ ਸੇਮ ਇਵੇਂ ਦੀ ਦਿੰਦਾ ਹੈ। ਇਹਦੇ ਉੱਪਰ ਕੋਈ ਸਟੈਂਪ ਨਹੀਂ, ਕਈ ਵਾਰੀ ਕੰਪਨੀਆਂ ਸਟੈਂਪ ਨਹੀਂ ਲੈਂਦੀਆਂ। ਹੈਲੋ ਜੀ, ਠੀਕ ਹੈ। ਬਹੁਤ ਸੋਹਣਾ ਗ੍ਰੇ ਕਲਰ ਹੈ ਔਰ ਇਹਦਾ ਡਿਜ਼ਾਈਨ ਵੀ ਸੁਪਰ ਆ। ਇਹਦਾ ਘੇਰੇ ਦਾ ਡਿਜ਼ਾਈਨ ਚੈੱਕ ਕਰੋ ਔਰ ਇਸ ਤਰ੍ਹਾਂ ਇਹ ਵਾਲੀ ਬੂਟੀ ਚੈੱਕ ਕਰੋ, ਕਿੰਨੀ ਪਿਆਰੀ ਹੈ। ਇਹ ਕਢਾਈ ਨਹੀਂ ਹੈ, ਇਹ ਧਾਗੇ ਦਾ ਕੰਮ ਹੈ, ਖੱਡੀ ਦਾ ਕੰਮ ਹੈ। ਇਹ ਲਓ ਜੀ, ਅੰਦਰੋਂ ਚੈੱਕ ਕਰੋ ਕਾਨੀ, ਔਰ ਇਹ ਚੁੱਭਣ ਵਾਲਾ ਕੁਛ ਨਹੀਂ ਹੈ ਇਹਦੇ ਵਿੱਚ, ਠੀਕ ਹੈ। ਸੌਫਟ, ਬਿਲਕੁਲ ਸੌਫਟ ਆਊਗਾ। ਇਹਦਾ ਸਟਾਲ ਖੋਲ ਕੇ ਦਿਖਾਨੀ ਆ। ਇਹਦੇ ਵਿੱਚ ਦੋ ਹੀ ਕਲਰ ਰਹਿ ਗਏ ਨੇ, ਦੋ ਕਲਰ ਮੈਂ ਹੁਣੇ ਸੇਲ ਕਰ ਦਿੱਤੇ ਨੇ। ਆ ਲਓ ਜੀ, ਇਹ ਆ ਗਿਆ ਇਹਦਾ ਸਟਾਲ। ਸਟਾਲ ਆਏਗਾ, ਸ਼ਾਲ ਨਹੀਂ ਆਏਗਾ। ਬਹੁਤ ਪਿਆਰਾ ਪੀਸ ਹੈ। ਪ੍ਰਾਈਸ 2050 ਲੱਗੇਗਾ। ਪਿਓਰ ਪਸ਼ਮੀਨਾ ਦੀ ਬਾਟਮ ਲੱਗੀ ਹੋਏਗੀ ਨਾਲ। ਦੂਸਰਾ ਕਲਰ ਆ ਗਿਆ ਇਹਦੇ ਵਿੱਚ, ਇਹ ਵਾਲਾ ਪੀਚ ਕਲਰ ਆ ਗਿਆ, ਠੀਕ ਹੈ। ਸੇਮ ਹੀ ਆਏਗਾ ਪੀਚ ਕਲਰ, ਬਹੁਤ ਪਿਆਰਾ ਕਲਰ ਹੈ, ਨਾ ਲਾਈਟ ਨਾ ਡਾਰਕ, ਹਰੇਕ ਨੂੰ ਸੋਹਣਾ ਲੱਗਣ ਵਾਲੇ ਕਲਰ ਨੇ, ਹਰੇਕ ਨੂੰ। ਓਕੇ ਜੀ, ਇਹ ਲਓ, ਸੇਮ ਆਏਗਾ ਸਟਾਲ ਔਰ ਐਜ਼ it same ਆਏਗੀ ਬਾਟਮ। ਪ੍ਰਾਈਸ ਲੱਗੇਗਾ ਜੀ 2700, ਓ ਸੌਰੀ, 2050 ਰੁਪਏ, 2050 ਰੁਪਏ, ਠੀਕ ਹੈ ਜੀ, 2700 ਨਹੀਂ ਲੱਗੇਗਾ। ਓਕੇ, ਤੇ ਨੈਕਸਟ ਆ ਗਿਆ ਆਪਣੇ ਕੋਲ, ਤੁਹਾਨੂੰ ਦਿਖਾਉਂਦੇ ਆ, ਪਿਓਰ ਪਸ਼ਮੀਨਾ ਦੇ ਵਿੱਚ ਆਏਗਾ। ਇਹ ਲਓ ਜੀ, ਔਰ ਇੰਨਾ ਸੋਹਣਾ ਡਿਜ਼ਾਈਨ ਆ ਨਾ, ਪਿਓਰ ਸੌਫਟ ਪਸ਼ਮੀਨਾ। ਪਸ਼ਮੀਨੇ ਦੇ ਵਿੱਚ ਵੀ ਹੁਣ ਤੁਹਾਨੂੰ ਅਲੱਗ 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 ਕਲੈਕਸ਼ਨ ਦਿਖਾ ਦੇਣੀ ਇੱਕੇ ਵੀਡੀਓ ਦੇ ਵਿੱਚ ਹੀ। ਇਹ ਲਓ ਜੀ, ਇਹ ਆ ਗਿਆ ਬਹੁਤ ਸੋਹਣਾ ਪਸ਼ਮੀਨਾ ਪ੍ਰਿੰਟਡ ਸੂਟ ਆਏਗਾ। ਪ੍ਰਿੰਟ ਚੈੱਕ ਕਰੋ ਪਹਿਲਾਂ ਤੇ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਆ। ਫਿਰ ਇਹਦੇ ਉੱਪਰ ਹਾਈਲਾਈਟ ਕੀਤਾ ਹੋਇਆ ਬੂਟੀ ਨੂੰ, ਨੀਚੇ ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਇਹ ਲਓ, ਘੇਰੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ। ਔਰ ਇਹਦਾ ਘੇਰਾ ਕਿੰਨਾ ਹੋਏਗਾ, ਘੇਰਾ ਦੱਸ ਦਿੰਦੇ ਹਾਂ ਤੁਹਾਨੂੰ। ਹਾਂ, 26.5 ਇੰਚ, 27 ਇੰਚ ਇਹਦਾ ਘੇਰਾ ਆਏਗਾ, ਠੀਕ ਹੈ। ਇਹ ਲਓ, 26.5, 27 ਇੰਚ ਇਹਦਾ ਘੇਰਾ ਆਏਗਾ। ਸੋਬਰ ਜਿਹਾ ਸੂਟ ਆ, ਬੋਰ ਕੋਈ ਨਹੀਂ ਆਏਗੀ। ਤੇ ਇਹ ਆਏਗੀ ਇਹਦੇ ਨਾਲ ਵਾਈਨ ਕਲਰ ਦੀ ਬਾਟਮ ਤੇ ਨਾਲ ਆਏਗਾ ਸਟਾਲ। ਹੈਲੋ ਜੀ, ਇਹ ਲਓ, ਪਿਓਰ ਦਾ ਸਟਾਲ, ਦੁਪੱਟਾ। ਓਕੇ, ਇਹ ਲਓ ਜੀ, ਦੁਪੱਟਾ ਆਏਗਾ ਜਿਹੜਾ ਸਟਾਲ ਵਾਲਾ ਅੱਜਕੱਲ ਪਿਓਰ ਦਾ ਚੱਲ ਰਿਹਾ ਨਾ, ਉਹ ਲੱਗੇਗਾ ਤੁਹਾਨੂੰ ਦੁਪੱਟਾ। ਇਹ ਲਓ, ਇਹ ਲਓ, ਓਕੇ, ਪਿਓਰ ਦਾ। ਓਕੇ ਜੀ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਹੀ ਸੋਹਣੀ ਚੀਜ਼ ਹੈ। 5 ਮੀਟਰ ਦੀ ਕੱਟ ਆਏਗੀ ਸੂਟ ਦੀ, ਆਲ ਓਵਰ ਸੂਟ ਆਏਗਾ। ਇਹਦੇ ਕਲਰ ਦਿਖਾ ਦਿੰਨੀ ਆ। ਬਹੁਤ ਹੀ ਸੋਹਣਾ ਕਲਰ ਲੱਗਿਆ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਆ ਇਹਦਾ। ਓਕੇ ਜੀ, ਨਿੱਕਾ ਨਿੱਕਾ ਪ੍ਰਿੰਟ ਆਊਗਾ, ਬਹੁਤ ਸੋਹਣਾ। ਪ੍ਰਾਈਸ 2050 ਹੀ ਲੱਗੇਗਾ। ਇਹ ਲਓ ਜੀ, ਇਹਦਾ ਕਲਰ ਦਿਖਾ ਦਿੰਨੇ ਆ ਤੁਹਾਨੂੰ ਅਗਲਾ। ਇਹ ਲਓ ਜੀ, ਕਾਫੀ ਕਲਰ ਆਏਗਾ, ਪ੍ਰਾਈਸ ਸੇਮ ਰਹੇਗਾ, 2050 ਰੁਪਏ, ਕਾਫੀ ਕਲਰ। ਫਿਰ ਆ ਗਿਆ ਜੀ ਇਹਦੇ ਵਿੱਚ colour grey, cement grey colour ਆ ਗਿਆ, not a black, cement grey colour ਆ ਗਿਆ। ਬਹੁਤ ਪਿਆਰਾ ਤੇ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ, ਪਾਓਗੇ ਤੇ ਵਾਓ ਵਾਓ ਕਰੋਗੇ, ਇੰਨੇ ਸੋਹਣੇ ਸੂਟ ਨੇ। ਇਹ ਲਓ। ਨੈਕਸਟ ਆ ਗਿਆ ਜੀ ਗ੍ਰੀਨ ਕਲਰ, ਠੀਕ ਹੈ, ਜ਼ਹਿਰ ਮੋਰਾ ਜਿਹਾ ਕਲਰ ਹੈ। ਬਾਟਮ ਦਿਖਾ ਦਿੰਦੇ ਤੁਹਾਨੂੰ, ਬਾਟਮ ਤੋਂ ਸਮਝ ਲੱਗ ਜਾਏਗੀ। ਇਹ ਆ ਗਈ ਬਾਟਮ, ਲਾਈਟ ਡਾਰਕ, ਮਤਲਬ ਇਹ ਕਲਰ ਇਸ ਤਰ੍ਹਾਂ ਦੇ ਆ ਕਿ ਹਰ ਏਜ ਗਰੁੱਪ ਵਾਲਾ ਪਾ ਸਕਦਾ ਇਹਨਾਂ ਨੂੰ। ਇਹਨਾਂ ਨੂੰ ਲਾਈਟ ਵੀ ਨਹੀਂ ਕਹਿ ਸਕਦੇ, ਡਾਰਕ ਵੀ ਨਹੀਂ ਕਹਿ ਸਕਦੇ, ਸੋਬਰ ਕਲਰ ਨੇ ਸਰਦਾਰਨੀਆਂ ਵਾਲੇ, ਠੀਕ ਹੈ ਜੀ। ਇਹ ਲਓ। ਨੈਕਸਟ ਤੁਹਾਨੂੰ ਦਿਖਾਉਣੀ ਆ ਮੈਂ। ਇਹ ਲਓ ਜੀ, ਇਹ ਸੂਟ ਆ ਗਿਆ, ਬਹੁਤ ਸੋਹਣਾ ਲਾਈਟ ਕਲਰ ਆ ਗਿਆ, ਬਦਾਮੀ ਜਿਹਾ, ਆਫ ਵਾਈਟ ਕਹਿ ਸਕਦੇ ਇਹਨੂੰ। ਇਹ ਆ ਗਿਆ ਅਲਪਾਈਨ ਦੇ ਉੱਪਰ, ਠੀਕ ਹੈ। ਇਹ ਤੁਹਾਨੂੰ ਸੈਲਫ ਪ੍ਰਿੰਟ ਚ ਸੂਟ ਮਿਲੂਗਾ, ਸੈਲਫ ਪ੍ਰਿੰਟ, ਓਕੇ। ਤੇ ਘੇਰੇ ਦੇ ਉੱਪਰ ਤੁਹਾਨੂੰ ਥੋੜਾ ਜਿਹਾ ਇਸ ਤਰ੍ਹਾਂ ਹਾਈਲਾਈਟ ਕੀਤਾ ਮਿਲੂਗਾ, ਘੇਰਾ ਆਊਗਾ ਸਾਰਾ ਪ੍ਰਿੰਟਡ। ਪਲੇਨ ਤੁਹਾਨੂੰ ਬਾਟਮ ਮਿਲੂਗੀ ਅਲਪਾਈਨ ਦੀ, ਨਾਲ ਮਿਲੂਗਾ ਸਟਾਲ। ਇਹ ਲਓ ਜੀ, ਨਾਲ ਸਟਾਲ ਮਿਲੂਗਾ, ਠੀਕ ਹੈ। 1150 ਦਾ ਸੂਟ ਹੈ, ਅੱਜ ਤੁਹਾਨੂੰ ਮਿਲੇਗਾ 1050 ਚ, ਠੀਕ ਹੈ। ਬਹੁਤ ਸੋਹਣਾ ਕਰੀਮ ਕਲਰ ਹੈ ਔਰ ਡਿਜ਼ਾਈਨਿੰਗ ਸੁਪਰ ਹੈ ਤੇ ਸੂਟ ਵੀ ਬਹੁਤ ਸੋਹਣਾ ਹੈ। ਇਹ ਲਓ ਜੀ, ਮੈਨੂੰ ਲੱਗਦਾ ਹੈਵੀ ਬ੍ਰਾਂਡ ਚ ਆ ਸ਼ਾਇਦ ਇਹ। ਇਹ ਲਓ, ਬਹੁਤ ਸੋਹਣਾ ਸੂਟ ਹੈ। ਕਲਰ ਆ ਗਿਆ ਜੀ, ਸਕਿਨ ਆਫ ਵਾਈਟ ਜਿਹਾ ਕਲਰ ਆ ਗਿਆ, ਓਕੇ। ਪ੍ਰਾਈਸ 1050 ਲੱਗੇਗਾ। ਇਹਦੇ ਤੁਹਾਨੂੰ ਦੂਸਰਾ ਕਲਰ ਦਿਖਾ ਦਿੰਨੀ ਆ। ਇਹ ਲਓ ਜੀ, ਠੀਕ ਹੈ। ਤੇ ਅਗਲਾ ਕਲਰ ਆ ਗਿਆ ਜੀ, ਥੋੜੀ ਜਿਹੀ ਸਕਿਨ ਟੋਨ। ਇਸ ਤਰ੍ਹਾਂ ਤੁਹਾਨੂੰ ਸਿਮਿਲਰ ਲੱਗਣਗੇ, ਪਰ ਜਦੋਂ ਤੁਸੀਂ ਦੱਸਣਾ ਹੈ, ਤੁਸੀਂ ਦੱਸ ਸਕਦੇ ਹੋ। ਉਹ ਥੋੜਾ ਜਿਹਾ ਮੈਂ ਬਦਾਮੀ ਜਿਹੀ ਟੋਨ ਕਹੀ ਹੈ, ਇਹ ਥੋੜੀ ਸਕਿਨ ਪੀਚ ਜਿਹੀ ਕਲਰ ਆ ਗਿਆ, ਪੀਚ ਪੀਚ ਜਿਹਾ ਕਲਰ ਆ ਗਿਆ, ਠੀਕ ਹੈ। ਪ੍ਰਾਈਸ 1050 ਲੱਗੇਗਾ। ਤੇ ਇਹ ਥੋੜੀ ਜਿਹੀ ਯੈਲੋ ਪੰਚ ਆ ਗਿਆ, ਪਿਸਤਾ ਗ੍ਰੀਨ ਜਿਹਾ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹ ਲਓ, ਇਹ ਪਿਸਤਾ ਗ੍ਰੀਨ ਕਲਰ ਆ ਗਿਆ। ਸੇਮ ਹੀ ਨਾਲ ਅਲਪਾਈਨ ਦਾ ਹੀ ਸਟਾਲ ਹੋਏਗਾ, ਅਲਪਾਈਨ ਦਾ ਹੀ ਸੂਟ ਹੈ, ਬੁਰ ਕੋਈ ਨਹੀਂ ਆਏਗੀ। ਨਾਰਮਲ ਸੂਟ, ਮਤਲਬ ਘੱਟ ਪ੍ਰਾਈਸ ਦੇ ਵਿੱਚ ਜਿਸ ਤਰ੍ਹਾਂ ਬਹੁਤ ਸੋਹਣੀ ਚੀਜ਼ ਹੈ ਨਾ, ਉਸ ਤਰ੍ਹਾਂ ਆਪਾਂ ਕਹਿ ਸਕਦੇ। ਜ਼ਿਆਦਾ ਗਰਮ ਵੀ ਨਹੀਂ ਹੁੰਦਾ, ਜਿੱਦਾਂ ਕਈ ਜ਼ਿਆਦਾ ਗਰਮ ਸੂਟ ਨਹੀਂ ਪਾ ਸਕਦੇ ਕਿ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਅੱਗੇ ਮੌਸਮ ਵੀ ਠੀਕ ਆ ਰਿਹਾ, ਉਸ ਹਿਸਾਬ ਨਾਲ ਸੂਟ ਬਹੁਤ ਪਿਆਰਾ ਹੈ। ਪ੍ਰਾਈਸ 1050 ਲੱਗੇਗਾ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀਗੀ। ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।